ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤੀ ਬਖਸ਼ਣ, ਤੁਸੀਂ ਸਦਾ ਖੁਸ਼ ਰਹੋ, ਮੇਰੀ ਇਹੀ ਅਰਦਾਸ ਹੈ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਔਡੀ ਕਾਟਨ। ਔਡੀ ਕਾਟਨ ਦਾ ਸੂਟ ਹੋਊ ਪੂਰਾ ਵਧੀਆ ਬ੍ਰਾਂਡ ਔਡੀ ਕਾਟਨ, ਜਿਨ੍ਹਾਂ ਨੇ ਪਾਇਆ ਉਹਨਾਂ ਨੂੰ ਬ੍ਰਾਂਡ ਦਾ ਵੀ ਪਤਾ ਜੀ। ਇਹ ਆ ਗਈ ਏਕੇ ਦੀ ਜੀ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਕਲਰ। ਕਲਰ ਆਪਾਂ ਇਹ ਜ਼ਿਆਦਾ ਡਾਰਕ ਨਹੀਂ ਲੈ ਕੇ ਆਏ, ਕਿਉਂਕਿ ਬੀਬੀਆਂ ਭੈਣਾਂ ਮੰਗ ਰਹੀਆਂ ਸੀ ਵੀ ਸਾਡੀਆਂ ਮੰਮੀਆਂ ਲਈ ਤੁਸੀਂ ਕੋਈ ਲਾਈਟ ਕਲਰ ਨਹੀਂ ਲੈ ਕੇ ਆਉਂਦੇ, ਤੁਹਾਡੇ ਕਲਰ ਥੋੜ੍ਹੇ ਡਾਰਕ ਆ ਰਹੇ ਆ। ਸੋ ਮੈਂ ਇਸ ਕਰਕੇ ਹੁਣ ਤੁਹਾਨੂੰ ਦੱਸ ਰਹੀ ਹਾਂ ਵੀ ਆਪਣੇ ਕੋਲ ਜਿਹੜੇ ਕਲਰ ਹੈ ਜੀ, ਇਹ ਬਹੁਤ ਸੋਹਣੇ ਮੰਮੀਆਂ ਵਾਲੇ ਆ। ਆਹ ਦੇਖੋ ਜੀ, ਆ ਗਿਆ ਜੀ ਪਹਿਲਾ ਕਲਰ, ਪਿਸਤਾ ਜਿਹਾ ਕਲਰ ਹੈ ਜੀ ਇਹ। ਔਡੀ ਕਾਟਨ ਦਾ ਪੂਰਾ ਵਧੀਆ ਸੂਟ ਹੈ ਜੀ, ਸਿਰਫ ਤੇ ਸਿਰਫ ਛੇ ਸੌ ਰੁਪਏ ਦਾ। ਔਡੀ ਕਾਟਨ ਦਾ ਸੂਟ ਓਨਲੀ ਛੇ ਸੌ ਰੁਪਏ ਦਾ ਜੀ। ਆਹ ਦੇਖੋ, ਇਹ ਆ ਗਿਆ ਜੀ ਪਿਸਤਾ ਕਲਰ। ਇਸ ਤੋਂ ਬਾਅਦ ਆ ਗਿਆ ਜੀ ਆਹ ਹਲਕਾ ਜਿਹਾ ਘੁੱਗੀ ਰੰਗਾ ਜਿਹਾ ਕਲਰ ਜਿਹਾ ਵੀ ਤੁਸੀਂ ਕਹਿ ਸਕਦੇ ਹੋ। ਮੈਨੂੰ ਦਿਖ ਨਹੀਂ ਰਿਹਾ ਵੀਡੀਓ 'ਚ ਕਲਿੱਪ ਕਲੀਅਰ ਆ ਰਿਹਾ? ਹਾਂਜੀ ਆ ਰਿਹਾ। ਆ ਲਓ ਜੀ, ਇਹ ਆ ਗਿਆ ਜੀ ਬਰੀਕ ਡਿਜ਼ਾਈਨ ਦਾ। ਜਿਹੜੀਆਂ ਭੈਣਾਂ ਮਾਤਾਵਾਂ ਬਰੀਕ ਕਲਰ ਪਾਉਣਾ ਚਾਹੁੰਦੀਆਂ ਨੇ, ਬੜਾ ਲਾਈਟਲੀ ਆ, ਸਿੰਪਲ ਸੋਬਰ ਕਲਰ ਹੈ, ਸਰਦਾਰੀ ਕਲਰ ਹੈ ਜੀ ਇਹ, ਕਿਉਂਕਿ ਮਾਈਆਂ ਅੱਜ ਕੱਲ੍ਹ ਜ਼ਿਆਦਾ ਡਾਰਕ ਨਹੀਂ ਪਾਉਂਦੀਆਂ ਜੀ। ਸੂਟ ਦੀ ਕੀਮਤ ਹੈ ਜੀ ਸਿਰਫ ਤੇ ਸਿਰਫ ਛੇ ਸੌ ਰੁਪਇਆ, ਤੇ ਇਹ ਇਹਦੀ ਡਿਲੀਵਰੀ ਲੱਗਣੀ ਹੈ ਜੀ ਪੰਜਾਹ ਕੁ ਰੁਪਏ। ਆ ਲਓ ਜੀ, ਇੱਕ ਆ ਗਿਆ ਜੀ ਇਹ ਵਾਲਾ, ਓਨਲੀ ਛੇ ਸੌ ਰੁਪਏ ਦਾ ਔਡੀ ਕਾਟਨ। ਆ ਲਓ ਜੀ, ਵਿਦ ਮੋਹਰਾਂ ਨਾਲ ਹੋਊਗਾ ਇੱਕ ਇਹਦਾ ਜੀ। ਆ ਦੇਖੋ ਜੀ, ਬਹੁਤ ਸੋਹਣੀ ਚੀਜ਼ ਹੈ ਜੀ। ਇਹ ਕਾਟਨ ਇੰਨੀ ਸੌਫਟ ਹੈ, ਇੱਕ ਤਾਂ ਪ੍ਰਿੰਸੈਸ ਹੋਈ ਤੇ ਇੱਕ ਔਡੀ ਕਾਟਨ ਹੋਈ, ਜਿਹਨੇ ਵੀ ਇਹ ਕਾਟਨ ਪਾ ਲਈ ਉਹ ਪਰ ਬੰਦਾ ਦੂ ਦੂਜੀ ਕਾਟਨ ਪਾਉਣਾ ਜੀ ਪਸੰਦ ਨਹੀਂ ਕਰਦਾ। ਇਹ ਇੰਨੀ ਤਕੜੀ ਕਾਟਨ ਹੈ। ਇਹ ਬਿਨਾਂ ਚੁੰਨੀਆਂ ਤੋਂ ਹੈ ਜੀ, ਜੇ ਲਵਾਉਣੀ ਹੋਵੇ ਤਾਂ ਦੋ ਸੌ ਦੀ ਅਸੀਂ ਪਿਓਰ ਦੀ ਚੁੰਨੀ ਨਾਲ ਲਾ ਦਿੰਦੇ ਹੁੰਦੇ ਹਾਂ। ਆ ਲਓ ਜੀ, ਕਿਉਂਕਿ ਗਰਮੀ 'ਚ ਲੋਕ ਜ਼ਿਆਦਾ ਪਿਓਰ ਦੀਆਂ ਚੁੰਨੀਆਂ ਲੈਣੀਆਂ ਪਸੰਦ ਕਰਦੇ ਆ। ਸਾਡੇ ਕੋਲੇ ਚੁੰਨੀਆਂ ਮਸਲੀਨ ਦੀਆਂ ਵੀ ਹੈਗੀਆਂ, ਤਿੰਨ ਸੌ ਪੱਚੀ ਵਾਲੀਆਂ ਲਾਈਨਿੰਗ ਵਾਲੀਆਂ, ਜਿਹੜੀ ਕਿ ਉਹ ਵਧੀਆ 'ਚ ਹੁੰਦੀਆਂ ਜੀ ਥੋੜ੍ਹੀਆਂ ਜਿਹੀਆਂ। ਜਿਹੜੀਆਂ ਪਲੇਨ ਆਪਾਂ ਦੋ ਸੌ 'ਚ, ਪੱਚੀ 'ਚ ਜਾਂ ਦੋ ਸੌ ਦਸ 'ਚ ਵੇਚਦੇ ਹਾਂ, ਉਹ ਸਾਨੂੰ ਜਿਵੇਂ ਰੇਟ ਹੁੰਦਾ ਸੀ ਉਹਦਾ ਥੋੜ੍ਹਾ ਜਿਹਾ ਰੇਟ ਵਧਾ ਕੇ ਲਾਉਣਾ ਹੁੰਦਾ। ਕਈ ਵਾਰੀ ਚੁੰਨੀਆਂ 'ਚ ਨਾ ਪੰਨੀਆਂ ਖਰਾਬ ਆ ਜਾਂਦੀਆਂ ਜੀ, ਚਾਹੇ ਜਿੰਨੀ ਮਰਜ਼ੀ ਵਧੀਆ ਤੁਸੀਂ ਚੁੰਨੀ ਲੈ ਲਓ, ਉਹਦਾ ਕਰਕੇ ਨਾ ਫਿਰ ਸਾਨੂੰ ਦੇਖ ਕੇ ਲਿਆਉਣਾ ਪੈਂਦਾ। ਜਿਹੜੀ ਚੀਜ਼ ਸਾਨੂੰ ਬੈਸਟ ਲੱਗਦੀ ਫਿਰ ਅਸੀਂ ਉਹ ਲਿਆਉਂਦੇ ਹਾਂ, ਦੂਜੀ ਬੰਦ ਕਰ ਦਿੰਦੇ ਹਾਂ। ਇਹ ਆਪਣੇ ਕੋਲੇ ਜਿਹੜੇ ਆਇਆ ਕਲਰ ਠੀਕ ਠਾਕ ਹੀ ਆਏ ਆ ਜੀ, ਵੀ ਬਾਹਲੇ ਗੂੜੇ ਨਹੀਂ ਹੈਗੇ। ਆਹ ਦੇਖੋ, ਓਨਲੀ ਛੇ ਸੌ ਦਾ ਜੀ, ਔਡੀ ਕਾਟਨ ਹੈ ਜੀ। ਆਹ ਲਓ ਜੀ, ਗ੍ਰੇ ਕਲਰ ਕਿੰਨਾ ਸੋਹਣਾ ਕਲਰ, ਤੁਸੀਂ ਆਪਣੀ ਮੰਮੀਆਂ ਲਈ ਲੈ ਸਕਦੇ ਹੋ। ਮੰਮੀਆਂ ਗਰਮੀ 'ਚ ਨਜ਼ਾਰੇ ਲੈਣਗੀਆਂ, ਕਿਉਂਕਿ ਲੜਨ ਚੁਬਲਣਾ ਨਹੀਂ ਹੈਗਾ ਜੀ, ਠੰਡਾ ਕੱਪੜਾ ਬਿਲਕੁਲ ਸੌਫਟ ਆ। ਗਰਮੀ 'ਚ ਤੁਸੀਂ ਪਾ ਕੇ ਇਹਨੂੰ ਮਤਲਬ ਬਹੁਤ ਵਧੀਆ ਫੀਲ ਕਰੋਗੇ।
ਦੇਖੋ ਜੀ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦੀ ਆ, ਸਾਰੀ ਦੁਨੀਆ ਕੱਪੜਾ ਵੇਚਦੀ ਹੈ, ਸਾਰੇ ਸਮਝਦਾਰ ਹੈ, ਹਨਾ ਜੀ। ਕੱਪੜੇ 'ਚ ਬਹੁਤ ਓਹਲਾ ਜੀ। ਇਹੀ ਚੀਜ਼ਾਂ ਐਵੇਂ ਡਿਜ਼ਾਈਨ ਤਿੰਨ ਤਿੰਨ ਸਾਢੇ ਤਿੰਨ ਤਿੰਨ ਸੌ 'ਚ ਵੀ ਲੋਕ ਪਾਉਂਦੇ ਵੀਰੇ, ਕੱਪੜੇ 'ਚ ਦਿਨ ਰਾਤ ਦਾ ਫਰਕ ਹੁੰਦਾ। ਜਦੋਂ ਤੁਹਾਡੇ ਕੋਲੇ ਪਹੁੰਚਦਾ ਕੱਪੜਾ, ਤੁਸੀਂ ਟੱਚ ਕਰਦੇ ਹੋ, ਤੁਹਾਡਾ ਦਿਮਾਗ ਉਦੋਂ ਖਰਾਬ ਹੁੰਦਾ। ਉਹ ਦੇਖਣ 'ਚ ਅਗਲਾ ਕਹਿੰਦਾ ਇੱਥੇ ਤਾਂ ਆਹ ਚੀਜ਼ ਮਿਲ ਰਹੀ ਹੈ। ਨਹੀਂ ਵੀਰੇ, ਫਰਕ ਹੁੰਦਾ। ਪਹਿਲਾਂ ਮੈਨੂੰ ਖੁਦ ਨੂੰ ਨਹੀਂ ਸੀ ਪਤਾ ਇਹਨਾਂ ਚੀਜ਼ਾਂ ਬਾਰੇ, ਕੱਪੜਿਆਂ 'ਚ ਪੈ ਕੇ ਹੀ ਮੈਨੂੰ ਪਤਾ ਲੱਗਿਆ ਵੀ ਇਹਦੇ 'ਚ ਕਿੰਨਾ ਫਰਕ ਹੁੰਦਾ, ਕਿੰਨਾ ਓਹਲਾ ਹੁੰਦਾ ਜੀ ਇਹਨਾਂ ਚੀਜ਼ਾਂ ਦੇ ਵਿੱਚ। ਕਿਉਂਕਿ ਜਿਹੜੀ ਤਾਂ ਹੈਗੀ ਆ ਓਰੀਜਨਲ ਕਾਟਨ, ਉਹ ਤਾਂ ਚਾਰ ਸੌ ਤੋਂ ਉੱਪਰ ਉੱਪਰ ਆਊਗੀ ਜੀ, ਤੇ ਜਿਹੜੀ ਹੈ ਮਿਕਸ, ਉਹ ਚਾਰ ਸੌ ਤੋਂ ਨੀਚੇ ਹੁੰਦੀ ਹੈ ਜੀ। ਕਦੇ ਵੀ ਤੁਹਾਨੂੰ ਗਰੰਟੀ ਹੈ ਮੇਰੀ, ਪਿਓਰ ਕਾਟਨ ਦਾ ਸੂਟ ਚਾਰ ਸੌ ਤੋਂ ਨੀਚੇ ਕੋਈ ਨਹੀਂ ਦਊਗਾ, ਚਾਰ ਸੌ ਤੋਂ ਪਲੱਸ ਹੋਣਗੇ ਜੀ। ਤੇ ਇੱਕ ਆਪਣੇ ਕੋਲ ਆ ਰੰਗ ਆਏ ਸੀ ਜੀ, ਇਹ ਕੁਛ ਤਾਂ ਵਿਕ ਗਏ। ਕਈ ਵਾਰ ਤਾਂ ਕੁਛ ਕੱਪੜਿਆਂ ਦੀ ਇੱਥੋਂ ਵੀਡੀਓ ਹੀ ਨਹੀਂ ਪੈਂਦੀ ਜੀ, ਪਹਿਲਾਂ 'ਚ ਵਿਕ ਜਾਂਦੇ ਆ। ਆ ਲਓ ਜੀ, ਇਹ ਸਾਢੇ ਚਾਰ ਸੌ ਚ ਹੈ ਜੀ ਕਾਟਨ ਦੇ ਸੂਟ। ਆ ਦੇਖੋ ਜੀ, ਪਿਓਰ ਕਾਟਨ, ਇਹਨੂੰ ਸਰਪਲਸ ਸਰਪਲਸ ਪਤਾ ਨਹੀਂ ਇਹੋ ਜਿਹੀ ਕਾਟਨ ਵੀ ਕਹਿ ਦਿੰਦੇ ਆ, ਇਹਨੂੰ ਬੰਬੇ ਕਾਟਨ ਵੀ ਕਹਿ ਦਿੰਦੇ ਆ ਜੀ, ਇਹਨੂੰ ਕੈਮਰਿਕ ਕਾਟਨ ਵੀ ਕਹਿ ਦਿੰਦੇ ਆ। ਆ ਲਓ ਜੀ, ਇਹ ਆ ਗਿਆ ਜੀ ਪਹਿਲਾ ਕਲਰ। ਇਹ ਸੂਟ ਇੱਕੋ ਹੀ ਆ ਜੀ, ਇਹ ਦੋ ਦਾ ਆਇਆ ਸੀ ਆਪਣੇ ਕੋਲ ਪੈਕੇਜ, ਤੇ ਇੱਕ ਸੂਟ ਕੋਈ ਬੀਬੀ ਲੈ ਗਈ ਹੈ, ਸ਼ਾਇਦ ਆ ਵੀ ਇੱਕੋ ਹੀ ਰਹਿ ਗਿਆ। ਇਹ ਵੱਡੇ ਪਣੇ ਦੇ ਆ ਵੀਰੇ, ਸਾਢੇ ਕੁ ਤਿੰਨ ਤਿੰਨ ਦੇ ਮੀਟਰ ਦੇ ਜਿਹੜੇ ਬਣਦੇ ਆ ਨਾ, ਉਹ ਆ ਵੱਡੇ ਪਣੇ ਦੇ ਆ ਜੀ ਇਹ। ਆ ਲਓ, ਆ ਲਓ ਜੀ, ਇਹ ਵੱਡੇ ਪਣੇ ਵਾਲੀ ਕਾਟਨ ਹੈ, ਸਾਢੇ ਚਾਰ ਸੌ ਦਾ ਸੂਟ ਹੈ ਜੀ। ਇਹ ਕਾਟਨ ਵੀ ਦੋ ਤਿੰਨ ਭੰਤਾਂ 'ਚ ਆ ਜਾਂਦੀ ਹੈ ਜੀ, ਆ ਵੀ ਇਹ 'ਚ ਵੀ ਬਹੁਤ ਉੱਲ ਹੈ। ਆ ਲਓ ਜੀ, ਆ ਗਿਆ ਪਿੰਕ, ਸਿਰਫ ਤੇ ਸਿਰਫ ਸਾਢੇ ਚਾਰ ਸੌ ਦਾ ਸੂਟ ਜੀ। ਇਹ ਮੈਨੂੰ ਕੁਛ ਕੁ ਕਲਰ ਸੋਹਣੇ ਲੱਗੇ ਸੀ, ਮੈਂ ਲਿਆਈ। ਆ ਲਓ ਜੀ, ਇਹ ਆਲ ਓਵਰ ਹੈ ਜੀ, ਸਾਢੇ ਤਿੰਨ ਦੀ ਕੱਟ ਵਾਲਾ ਸੂਟ ਹੈ ਜੀ ਇਹ। ਇੰਚ ਤੋਂ ਇੰਚ ਇੱਧਰ ਉੱਧਰ ਵੀ ਹੋ ਜਾਂਦਾ, ਪਲੀਜ਼ ਮਾਈਂਡ ਨਾ ਕਰਿਆ ਕਰੋ। ਨਾ ਤਾਂ ਮੇਰੇ ਸਾਰੇ ਇਹ ਕੱਟੇ ਕਟਾਏ ਆਉਂਦੇ ਆ ਜੀ, ਨਾ ਅਸੀਂ ਕੱਪੜਿਆਂ ਨੂੰ ਕੁਛ ਕਹਿਣ ਜੋਗਰੇ ਹਾਂ। ਅਗਲੇ ਕਹਿੰਦੇ ਪੂਰਾ, ਨਾ ਹੀ ਬਾਹਲੀ ਉਹ ਗੱਲ ਕਰਦੇ ਜਿੱਥੋਂ ਆਪਾਂ ਕੱਪੜਾ ਚੱਕਦੇ ਹਾਂ। ਆ ਲਓ ਜੀ, ਆ ਲਓ ਜੀ, ਕਿੰਨਾ ਸੋਹਣਾ ਪਰਪਲ ਜਿਹਾ ਕਲਰ ਹੈ। ਇਹ ਸਾਢੇ ਚਾਰ ਸੌ ਦਾ ਜੀ, ਬਹੁਤ ਵਧੀਆ ਸੌਫਟ ਕਾਟਨ ਦੇ ਸੂਟ ਹੈ ਜੀ ਇਹ। ਤੇ ਆ ਗਿਆ ਜੀ ਆਪਣਾ ਲਾਸਟ ਡਿਜ਼ਾਈਨ, ਸਾਢੇ ਚਾਰ ਚਾਰ ਸੌ ਵਾਲੇ ਸੂਟ ਹੈ ਇਹ, ਕਾਟਨ ਦੇ ਸੂਟ ਹੈ। ਤੁਸੀਂ ਇਹਨਾਂ ਦਾ ਕੋਟ ਸੈੱਟ ਵੀ ਬਣਾ ਸਕਦੇ ਹੋ, ਸੂਟ ਬਣਾ ਸਕਦੇ ਹੋ, ਜੋ ਤੁਹਾਡਾ ਜੀਅ ਕਰਦਾ ਹੈ। ਪਿਓਰ ਕਾਟਨ ਹੈ ਵੀਰੇ, ਵਿੱਚ ਕੋਈ ਚੀਜ਼ ਮਿਕਸ ਨਹੀਂ ਹੈਗੀ। ਸੋ ਇਹ ਸੀ ਅੱਜ ਦੀ ਆਪਣੀ ਵੀਡੀਓ ਜੀ। ਉਮੀਦ ਹੈ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਵੀਡੀਓ ਪਸੰਦ ਆਈ ਹੋਊਗੀ। ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਮੈਂ ਸੌਰੀ ਚਾਹੁੰਦੀ ਹਾਂ। ਸਾਡਾ ਪਤਾ ਜੀ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ ਦੋ। ਅਕਾਲ ਪੁਰਖ ਵਾਹਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ।